ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾਈ ਆ ਪਿੰਡ ਘੱਲ ਕਲਾਂ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਪੈਂਦਾ ਮੋਗਾ, ਫਿਰੋਜ਼ਪੁਰ ਵਾਲੇ ਰੋਡ ਤੇ ਆ ਗਿਆ। ਅੱਜ ਦੀ ਵੀਡੀਓ ਵਿੱਚ ਬਾਈ ਕੋਲੇ ਚਾਰ ਨਗ ਦਿਖਾਏ ਆ। ਇਧਰਲੇ ਪਾਸੇ ਦੋਸਤੋ ਜਰਸੀ ਤੋਕੜ ਆ, ਦੁੱਧ ਬਾਈ ਦਾ ਵੀ ਤਿੰਨ ਲੀਟਰ ਹਾਜ਼ਰ ਆ ਦੋਨਾਂ ਟਾਈਮਾਂ ਦਾ। ਬਾਰਾਂ ਤੇਰਾਂ ਦਿਨ ਹੋ ਗਏ ਸੀਮਨ ਲੱਗੀ ਨੂੰ, ਬਾਈ ਨੇ ਆਪ ਹੀ ਸੀਮਨ ਇਹਦੇ ਲਵਾਏ ਆ। ਪੈਂਹਠ ਸੌ ਰੁਪਏ ਦੀ ਬਾਈ ਦਾ ਦੇ ਦਾਂਗੇ। ਇੱਧਰਲੇ ਪਾਸੇ ਦੋਸਤੋ ਪੰਦਰਾਂ ਸੋਲਾਂ ਲੀਟਰ ਦੁੱਧ ਇਹਦੇ ਪਿਛਲੇ ਸੂਏ ਦਿੱਤਾ ਹੋਇਆ, ਐਤਕੀਂ ਵੱਧ ਵੀ ਪਾ ਸਕਦੀ ਹੈ ਬਾਈ ਦੱਸਦਾ ਵੀ ਦੁੱਧ ਤਾਂ। ਬਾਕੀ ਬਾਈ ਆਂਹਦਾ ਆਪਾਂ ਤਾਂ ਪੰਦਰਾਂ ਸੋਲਾਂ ਲੀਟਰ ਹੀ ਮੰਨ ਕੇ ਲਈ ਆ, ਅੱਗੇ ਨੂੰ ਅਗਾੜੀ ਵੀ ਚੰਗੀ ਹੋ ਸਕਦਾ ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਲੀਟਰ ਤੱਕ ਵੀ ਪਾ ਦੇ, ਪਰ ਬਾਈ ਨੇ ਪੰਦਰਾਂ ਸੋਲਾਂ ਲੀਟਰ ਮੰਨ ਕੇ ਲਈ ਆ। ਅਠਵੰਜਾ ਹਜ਼ਾਰ ਇਹਦੀ ਡਿਮਾਂਡ ਆ ਗਈ। ਇੱਧਰਲੇ ਪਾਸੇ ਦੋਸਤੋ ਦਸਾਂ ਮਹੀਨਿਆਂ ਦੀ ਉਮਰ, ਘਰੋਂ ਲਈ ਆ। ਮਦਰ ਮਿਲਕ ਬਾਈ ਦੱਸਦਾ ਵੀ ਚੌਦਾਂ ਪੰਦਰਾਂ ਲੀਟਰ ਹੈਗਾ, ਮਾਂ ਦੀ ਵੀਡੀਓ ਵੀ ਮਿਲ ਜੂਗੀ। ਜਰਸੀ ਕਾਫੀ ਕਲਰ ਚ ਬੱਚਾ, ਹੋਰ ਕਿਸੇ ਕੋਲੇ ਹੁੰਦੀ ਤਾਂ ਮੁੱਲ ਉਸ ਹਿਸਾਬ ਨਾਲ ਹੋਣਾ ਸੀਗਾ, ਪਰ ਬਾਈ ਨੇ ਇਹਦੀ ਡਿਮਾਂਡ ਰੱਖੀ ਹੈ ਛੇ ਹਜ਼ਾਰ ਰੁਪਈਆ। ਇੱਧਰਲੇ ਪਾਸੇ ਐਚ ਐਫ ਸੱਤਾਂ ਮਹੀਨਿਆਂ ਦੀ, ਚੌਦਾਂ ਪੰਦਰਾਂ ਲੀਟਰ ਮਦਰ ਮਿਲਕ ਇਹਦਾ ਰਿਕਾਰਡ ਆ। ਇਹ ਬਾਈ ਦੱਸਦਾ ਵੀ ਪੰਜ ਹਜ਼ਾਰ ਦੀ ਦੇ ਦਾਂਗੇ। ਚਾਰ ਚਾਰ ਹੀ ਥਣ, ਕੋਈ ਫੋੜ ਛਾਂਗ ਨੀ ਗੀ। ਫੁੱਲ ਵੀਡੀਓ ਆਪਣੇ Azad dairy farm ਤੇ ਮਿਲ ਜੂਗੀ। ਨੰਬਰ ਬਾਈ ਦਾ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ, ਬਾਈ ਨਾਲ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ।